ਬਾਜਵਾ ਸਾਹਿਬ, ਤੁਸੀਂ ਟਵੀਟ ਵੀ ਕੀਤਾ ਔਰ ਇਸ ਤੋਂ ਇਲਾਵਾ ਟਿੱਪਣੀਆਂ ਵੀ ਲਗਾਤਾਰ ਹੋ ਰਹੀਆਂ ਨੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕੀ ਜਾਣਕਾਰੀ ਤੁਹਾਡੇ ਤੱਕ ਹੁਣ ਤੱਕ ਪਹੁੰਚੀ ਹੈ? ਕਿੱਥੇ ਉਹ ਦਾਖਲ ਨੇ, ਕੀ ਕਨਫਰਮ ਹੋ ਗਿਆ ਔਰ ਕਿਸ ਤਰ੍ਹਾਂ ਸਿਹਤ ਉਹਨਾਂ ਦੀ?
ਦੇਖੋ, ਸਿਹਤ ਪ੍ਰਤੀ ਤੇ ਸਾਰੇ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ, ਇਹ ਰਿਸਪੌਂਸਿਬਿਲਿਟੀ ਹੈ ਸਟੇਟ ਗਵਰਨਮੈਂਟ ਦੀ। ਇੱਕ ਮੁਖੀ ਸੂਬੇ ਦਾ ਮੁੱਖ ਮੰਤਰੀ ਜੇ ਹੀ ਜੇ ਉਹ ਠੀਕ ਨਹੀਂ, ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਤੇ ਮੈਂ finance minister sorry health minister ਨੂੰ ਵੀ ਇਹ ਰਿਕੁਐਸਟ ਕੀਤੀ ਟਵੀਟ ਦੇ ਜ਼ਰੀਏ ਕਿ ਬਲਬੀਰ ਸਿੰਘ ਜੀ, ਤੁਹਾਡਾ ਨੈਤਿਕ ਫਰਜ਼ ਬਣਦਾ ਹੈ ਕਿ ਤੁਸੀਂ ਸਾਰੇ ਸੂਬੇ ਨੂੰ ਆਵਰਲੀ ਬੁਲੇਟਿਨ ਦੇ ਜ਼ਰੀਏ ਜਾਂ ਡੇਲੀ ਬੁਲੇਟਿਨ, ਜੇ ਆਵਰਲੀ ਨਹੀਂ ਵੀ ਕਰਨੀ, ਡੇਲੀ ਬੁਲੇਟਿਨ ਦੇ ਜ਼ਰੀਏ ਤੁਸੀਂ ਦੱਸੋ ਤਾਂ ਸਹੀ। ਪਹਿਲੀ ਗੱਲ ਤੁਸੀਂ ਦੱਸੋ, ਇਹ ਕੋਈ ਸਟੇਟ ਸੀਕ੍ਰੇਟ ਥੋੜਾ ਚਾਹੀਦੀ ਹੈ ਜੀ। ਪਹਿਲੇ ਅੱਜ ਤੋਂ ਪ੍ਰੈਸ ਦਬਾ ਲਈ, ਫਿਰ ਤੁਸੀਂ ਦੱਸ ਦਿੱਤਾ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਚੌਥਾ ਦਿਨ ਹੋਇਆ ਤੇ ਹੁਣ ਫੋਰਟਿਸ ਚੰਡੀਗੜ੍ਹ ਆ ਗਏ। ਅਸੀਂ ਪ੍ਰਮਾਤਮਾ ਨੂੰ ਅਰਦਾਸ ਕਰਨੇ ਕਿ ਸਿਹਤ ਠੀਕ ਹੋਏ, ਬਟ ਕੰਟੀਨਿਊਸਲੀ ਲਗਾਤਾਰ ਚੀਫ ਮਿਨਿਸਟਰ ਦਾ ਨਾ ਠੀਕ ਰਹਿਣਾ, ਵੇਖੋ ਇੱਕ ਸਾਡੇ ਵਾਸਤੇ ਸਾਰਿਆਂ ਨੂੰ, ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਿਹੜਾ ਟਵੀਟ ਕੀਤਾ ਇਹ ਗੱਲ ਕਹੀ ਸੀ, ਕੇਜਰੀਵਾਲ ਸਾਹਿਬ ਤੁਸੀਂ ਕਿਹਾ ਸੀ ਕਿ ਮੈਂ ਸਾਰਿਆਂ ਨਾਲੋਂ ਪਹਿਲੇ ਤੇ ਸੂਬੇ ਦੀ, ਪੰਜਾਬ ਸੂਬੇ ਦੀ ਜਿਹੜੀ ਫਾਈਨੈਂਸ਼ੀਅਲ ਹੈਲਥ ਹੈ ਉਹ ਠੀਕ ਕਰਾਂਗਾ ਤੇ ਮੈਂ ਕੋਈ ਤਗੜਾ ਚੀਫ ਮਿਨਿਸਟਰ ਦੇਵਾਂਗਾ। ਜਦੋਂ ਤੁਹਾਨੂੰ ਪਤਾ ਸੀ ਕਿ ਮੌਜੂਦਾ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੂੰ ਹੈਲਥ ਇਸ਼ੂਜ਼ ਉਦੋਂ ਦੇ ਹੀ ਨੇ, ਕੇਜਰੀਵਾਲ ਸਾਹਿਬ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਸਾਰੀ ਆਪ ਦੀ ਲੀਡਰਸ਼ਿਪ ਜਾਣਦੀ ਹੈ, ਸਾਰੀ ਉਹਨਾਂ ਦੇ ਜਿਹੜੇ ਉਹਨਾਂ ਦਾ ਕਾਡਰ ਹੈ ਉਹਨਾਂ ਨੂੰ ਸਾਰਿਆਂ ਨੂੰ ਵਾਕਫੀਅਤ ਸੀ ਕਿ ਇਹਨਾਂ ਨੂੰ ਸਹੀ ਮਾਇਨੇ ਦੇ ਵਿੱਚ ਇਹ ਫਿਜ਼ੀਕਲੀ ਪੂਰੇ ਫਿੱਟ ਨਹੀਂ ਨੇ। ਸੂਬੇ ਦਾ ਤੁਸੀਂ ਵੇਖੋ ਅੱਜ ਬਦਹਾਲ ਕਰ ਦਿੱਤਾ, ਨਾ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼, ਨਾ ਕਾਰੋਬਾਰ ਮਹਿਫੂਜ਼। ਸੂਬਾ ਦਿਨੋਂ ਦਿਨ ਇਹ ਡੈਟ ਦੇ ਥੱਲੇ, ਕਰਜ਼ੇ ਦੇ ਥੱਲੇ ਦਿਨੋਂ ਦਿਨ ਜਾ ਰਿਹਾ। ਦੂਸਰੇ ਪਾਸੇ ਜਿਹੜੇ ਮੁੱਖ ਮੰਤਰੀ ਜਿਨ੍ਹਾਂ ਨੇ ਜਿਹੜੇ ਸੈਡਲ ਵਿੱਚ ਨੇ, ਜਿਨ੍ਹਾਂ ਨੇ ਸੂਬੇ ਦੀ ਫਾਈਨੈਂਸ਼ੀਅਲ ਹਾਲਤ ਸੁਧਾਰਨੀ, ਉਹਨਾਂ ਦੀ ਆਪਣੀ ਸਿਹਤ ਠੀਕ ਨਹੀਂ। ਤੇ ਕੀ ਇਹਦੇ ਬਾਰੇ ਤੁਸੀਂ ਪਹਿਲੀ ਗੱਲ ਇਹ ਪਰਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ? ਨੰਬਰ ਦੋ ਹੈ, ਮੈਂ ਅਪੀਲ ਕਰੂੰਗਾ ਉਹਨਾਂ ਨੂੰ, ਜਿੰਨੀ ਦੇਰ ਵਾਸਤੇ ਠੀਕ ਨਹੀਂ ਨੇ ਉਨੀ ਦੇਰ ਵਾਸਤੇ ਜਿਹੜਾ ਕੋਈ ਪੋਲੀਟੀਕਲੀ ਤੇ ਮੈਂਟਲੀ ਅਲਰਟ ਹੋਏ ਤੇ ਫਿਜ਼ੀਕਲੀ ਅਲਰਟ ਹੋਏ ਉਹ ਮੁੱਖ ਮੰਤਰੀ। ਤੁਸੀਂ ਜਿਸ ਤਰ੍ਹਾਂ ਤੁਸੀਂ ਵੇਖੋ ਕੇਜਰੀਵਾਲ ਸਾਹਿਬ ਨੇ ਆਪ ਛੱਡ ਕੇ ਅਤੀਸ਼ੀ ਲੈ ਆਂਦੀ ਮੈਡਮ, ਇਸ ਤਰ੍ਹਾਂ ਹੀ ਇਹਨਾਂ ਨੂੰ ਛੱਡਣ, ਕੋਈ ਹੋਰ ਬੰਦੇ ਨੂੰ ਮੌਕਾ ਦੇ ਦੇਣ। ਸੂਬੇ ਦੇ ਤਿੰਨ ਕਰੋੜ ਲੋਕ ਜਿਹੜੇ ਨੇ ਉਹਨਾਂ ਨੂੰ ਐਡੀ ਵੱਡੀ ਕੀਮਤ ਅਦਾ ਕਰਨੀ, ਇਹ ਤੇ ਇੱਕ ਮੈਂ ਸਮਝਦਾ ਬਹੁਤ ਘੋਰ ਅਨਿਆਏ ਹੈ ਪੰਜਾਬ ਦੇ ਨਾਲ, ਪੰਜਾਬ ਦੇ ਇੰਟਰਸਟ ਦੇ ਨਾਲ ਜੀ। ਦਿਨ ਸੂਬਾ ਰੋਜ਼ ਦੇ ਰੋਜ਼ ਤੁਸੀਂ ਵੇਖੋ ਕੀ ਹਾਲਾਤ ਨੇ ਪੰਜਾਬ ਦੇ ਵਿੱਚ, ਗੈਂਗਸਟਰਸ ਦਾ ਰਾਜ ਇੱਥੇ ਜੀ, ਕਿਸੇ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕੱਲ ਇੱਕ ਨੌਜਵਾਨ ਬੱਚਾ ਜਿਹੜਾ ਉਹ ਤਰਨਤਾਰਨ ਚ ਮਾਰ ਦਿੱਤਾ ਗਿਆ ਜੀ, ਛੋਟੀ ਜਿਹੀ ਕਰਿਆਨੇ ਦੀ ਦੁਕਾਨ ਵਾਲੇ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ। ਕੋਈ ਪੁਲਿਸ ਦੇਖੋ, ਜੇ ਮਾਲੀ ਸਿਰ ਤੇ ਬੈਠਾ ਹੋਏਗਾ ਤੇ ਫੇਰ ਹੀ ਘਰ ਚੱਲਦਾ ਜੀ।
ਤੇ ਜੇ ਚੀਫ ਮਿਨਿਸਟਰ ਹਰ ਪੰਜਵੇਂ ਚੌਥੇ ਦਿਨ ਕਦੀ ਕਿਸੇ ਕਦੀ ਦਿੱਲੀ ਦੇ ਹਸਪਤਾਲ 'ਚ, ਕਦੀ ਚੰਡੀਗੜ੍ਹ ਦੇ ਹਸਪੀਟਲ 'ਚ, ਦੂਜੇ ਪਾਸੇ ਪ੍ਰਚਾਰ ਬੜਾ ਕਰਦੇ ਰਹੇ ਨੇ ਕਿ ਪੰਜਾਬ ਦੇ ਜਿਹੜੇ ਸਰਕਾਰੀ ਹਸਪਤਾਲ ਨੇ ਉਹ ਐਟ ਪਾਰ ਨੇ with private hospitals of Delhi and Punjab. ਤੋਂ ਮੇਰੀ ਇਹ ਇਹ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਅਪੀਲ ਹੈ ਕਿ ਜੇ ਐਡਾ ਵੱਡਾ ਇੱਕ ਇਸ ਟਾਈਮ ਸੰਕਟ ਆਇਆ ਪੰਜਾਬ ਤੇ, ਇਹ ਕਨਸਟੀਟਿਊਸ਼ਨਲ ਸੰਕਟ, ਤਾਂ ਤੁਸੀਂ ਇਮੀਡੀਏਟਲੀ ਪੰਜਾਬ ਦੇ ਵਿੱਚ ਮੀਟਿੰਗ ਬੁਲਾਓ, ਕੋਈ ਫੈਸਲਾ ਕਰੋ, ਕੋਈ ਨਵਾਂ ਬੰਦਾ ਆਏ, ਇਹਨਾਂ ਨੂੰ ਓਨਾ ਚਿਰ ਸਿਹਤ ਠੀਕ ਕਰਨ ਵਾਸਤੇ ਮੌਕਾ ਦਿੱਤਾ ਜਾਏ ਐਂਡ ਪੰਜਾਬ ਨੂੰ ਬਕਾਇਦਾ ਤੌਰ ਹੈਲਥ ਮਿਨਿਸਟਰ ਜਾਣੂ ਕਰਵਾਉਣ ਕਿ ਜੇ ਚੀਫ ਮਿਨਿਸਟਰ ਹਸਪੀਟਲ ਲਗਾਤਾਰ ਜਾ ਰਹੇ ਨੇ, ਇਹਨਾਂ ਦਾ ਕਾਰਨ ਕੀ ਹੈ, ਇਹਨਾਂ ਨੂੰ ਕਿਹੜੀ ਬਿਮਾਰੀ, ਇਸ ਟਾਈਮ ਉਹਦੀ ਸਿਚੁਏਸ਼ਨ ਕੀ ਹੈ, ਕਿਉਂਕਿ ਸਾਰੇ ਚਿੰਤਤ ਨੇ।
ਜੀ।
ਇੰਨੀ ਗੱਲ ਮੈਂ ਕਹਿਣਾ ਚਾਹੁੰਦਾ।
ਬਾਜਵਾ ਸਾਹਿਬ, ਬੀਤੇ ਦਿਨੀ ਵੀ ਇੱਕ ਚਰਚਾ ਜਿਹੜੀ ਉਹ ਛਿੜੀ ਸੀਗੀ ਤੇ ਸੀਐਮ ਨੇ ਉਹਦਾ ਜਵਾਬ ਵੀ ਦਿੱਤਾ। ਉਹ ਕਹਿੰਦੇ ਕਿ ਮੈਂ ਜੇਕਰ ਫੀਤਾ ਬੰਨਣ ਲੱਗ ਜਾਂ ਬੈਠ ਕੇ ਤਾਂ ਉਹਦੀ ਵੀ ਚਰਚਾ ਛਿੜ ਜਾਂਦੀ ਹੈ, ਵਿਰੋਧੀਆਂ ਦਾ ਕੰਮ ਹੁੰਦਾ ਇਸ ਤਰ੍ਹਾਂ ਟਿੱਪਣੀਆਂ ਕਰਨਾ। ਤੇ ਕਹਿੰਦੇ ਜੇ ਮੈਂ ਬੈਠਾ ਸੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਕੁਝ ਅਣਹੋਣੀ ਹੋਈ ਸੀ, ਬਲਕਿ ਮੈਂ ਤਾਂ ਜੜ੍ਹਾਂ ਦੇ ਵਿੱਚ ਬਹਿਣਾ ਵਿਰੋਧੀਆਂ ਦੇ।
ਦੀ ਗੱਲ ਸੁਣ ਜੀ, ਪਹਿਲੀ ਗੱਲ ਤੇ ਤਸਮਿਆਂ ਵਾਲੇ ਬੂਟ ਮੈਂ ਅਜੇ ਤੱਕ ਕਦੀ ਸੀਐਮ ਨੂੰ ਪਾਉਂਦੇ ਨਹੀਂ ਵੇਖਿਆ, ਤਸਮਿਆਂ ਵਾਲੇ। ਤੇ ਦੂਜੀ ਗੱਲ ਇਹ ਦੂਜੀ ਗੱਲ ਇਹ ਹੈ, ਜਦੋਂ ਕੋਈ ਠੋਸ ਸਬੂਤ ਵਿਰੋਧੀਆਂ ਕੋਲ ਹੁੰਦਾ ਜਿਹੜਾ ਸੂਬੇ ਨੂੰ ਨੁਕਸਾਨ ਪਹੁੰਚਾ ਰਿਹਾ, ਅਸੀਂ ਉਦੋਂ ਟਿੱਪਣੀ ਕਰਨੇ। ਬਿਮਾਰ ਤੇ ਹਰ ਬੰਦਾ ਹੋ ਜਾਂਦਾ, ਦੋ ਦਿਨ ਬਿਮਾਰ ਹੁੰਦਾ, ਠੀਕ ਹੋ ਜਾਂਦਾ, ਕੋਈ ਕਦੀ ਕਿਸੇ ਨੇ ਕਿਸੇ ਦੀ ਟਿੱਪਣੀ ਨਹੀਂ ਕੀਤੀ।
ਜੀ
ਪਰ ਜੇ ਜੇ ਲਗਾਤਾਰ ਇੱਕ ਸੀਰੀਅਸ ਇਲਨੈਸ ਹੈ, ਸੂਬੇ ਨੂੰ ਤੁਸੀਂ ਦੱਸ ਨਹੀਂ ਰਹੇ, ਪ੍ਰੈਸ ਨੂੰ ਤੁਸੀਂ ਗੈਗ ਕਰ ਰਹੇ ਹੋ, ਪ੍ਰੈਸ ਨੂੰ ਤੁਸੀਂ ਆਪਣੇ ਸਿਸਟਮ ਅਪਣਾ ਕੇ ਬਿਲਕੁਲ ਗੁੰਗਾ ਬੋਲਾ ਕਰ ਦਿੱਤਾ ਸਾਰੀ ਪ੍ਰੈਸ ਨੂੰ, ਤੇ ਪੰਜਾਬ ਦੇ ਲੋਕ ਜਾਂ ਆਪੋਜੀਸ਼ਨ ਕਿਉਂ ਨਾ ਸਵਾਲ ਪੁੱਛੇਗੀ ਜੀ?
ਹੂੰ
ਅੱਜ ਸਾਡੇ ਹਾਲਾਤ ਆਰਥਿਕ ਸੰਕਟ ਹੈ, ਤਨਖਾਹਾਂ ਜੋਗੇ ਪੈਸੇ ਨਹੀਂ, ਫਾਈਨੈਂਸ਼ੀਅਲ ਐਮਰਜੈਂਸੀ ਲੱਗ ਰਹੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਤੇ ਹੁਣ ਆਪੋਜੀਸ਼ਨ ਕੀ ਕਰੇ ਜੀ, ਹੋਰ ਕਿਹਨੂੰ ਅਪੀਲ ਕਰੇ? ਅਪੀਲ ਵੀ ਅਸੀਂ ਇਹਨਾਂ ਦੇ ਜਿਹੜੇ ਆਪ ਦੇ ਸੁਪਰੀਮੋ ਨੇ ਉਹਨਾਂ ਨੂੰ ਹੀ ਕਰ ਰਹੇ ਹਾਂ ਕਿ ਕੇਜਰੀਵਾਲ ਸਾਹਿਬ, ਤੁਹਾਨੂੰ ਹਰ ਚੀਜ਼ ਪਹਿਲਾਂ ਹੀ ਪਤਾ ਸੀ, ਤੁਸੀਂ ਜਾਣਬੁੱਝ ਕੇ ਪੰਜਾਬ ਦਾ ਇੰਨਾ ਭਾਰੀ ਨੁਕਸਾਨ ਕਰਵਾਇਆ।
ਜੀ ਠੀਕ ਹੈ
ਹਾਂਜੀ, ਹੁਣ ਵੀ ਟਾਈਮ ਹੈ ਇਹਨੂੰ ਸੁਧਾਰਨ ਦਾ। ਪੰਜਾਬ ਬੜੀ ਪ੍ਰੀਕੇਰੀਅਸ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਗੁਜ਼ਰ ਰਿਹਾ ਹਾਂਜੀ।
ਜੀ। ਠੀਕ ਹੈ ਬਾਜਵਾ ਸਾਹਿਬ, ਤੁਸੀਂ ਜੁੜੇ ਸਾਡੇ ਨਾਲ, ਧੰਨਵਾਦ ਜੁੜਨ ਦੇ ਲਈ। ਤਾਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਜਿਹੜੇ ਆ ਉਹ ਇਹ ਗੱਲ ਕਹਿੰਦੇ ਆ ਕਿ ਅਸੀਂ ਪਹਿਲਾਂ ਵੀ ਅਰਵਿੰਦ ਕੇਜਰੀਵਾਲ ਨੂੰ ਇਹ ਅਪੀਲ ਕਰਦੇ ਰਹੇ ਆ ਕਿ ਸੀਐਮ ਦੀ ਜੋ ਸਿਹਤ ਹੈ ਉਹ ਠੀਕ ਨਹੀਂ ਹੈ ਔਰ ਜੇਕਰ ਪੰਜਾਬ ਦੇ ਹਾਲਾਤ ਠੀਕ ਕਰਨੇ ਆ ਤਾਂ ਫਿਰ ਕਮਾਨ ਜਿਹੜੀ ਉਹ ਕਿਸੇ ਹੋਰ ਦੇ ਹੱਥ ਓਨੇ ਸਮੇਂ ਲਈ ਦੇ ਦਿੱਤੀ ਜਾਏ ਜਿੰਨੀ ਦੇਰ ਤੱਕ ਉਹਨਾਂ ਦੀ ਸਿਹਤ ਜਿਹੜੀ ਆ ਉਹ ਬਿਲਕੁਲ ਠੀਕ ਨਹੀਂ ਹੋ ਜਾਂਦੀ, ਤੰਦਰੁਸਤ ਨਹੀਂ ਹੋ ਜਾਂਦੇ। ਤਾਂ ਹੁਣ ਵਿਰੋਧੀ ਜਿਹੜੇ ਆ ਉਹ ਸਵਾਲ ਚੁੱਕਣ ਲੱਗ ਪਏ ਆ ਸੀਐਮ ਦੀ ਸਿਹਤ ਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਨੇ ਤਾਂ ਉਸ ਦੇ ਉੱਤੇ ਕਿ ਜਿਹੜਾ ਉਹ ਸਿਹਤ ਮੰਤਰੀ ਨੇ, ਤਾਂ ਉਹਨਾਂ ਨੂੰ ਮੈਡੀਕਲ ਬੁਲੇਟਿਨ ਜਾਰੀ ਕਰਕੇ ਇਹ ਦੱਸਣਾ ਚਾਹੀਦਾ ਕਿ C M ਦੀ ਸਿਹਤ ਕਿਵੇਂ ਆ, ਤਾਂ ਜੋ ਪੰਜਾਬ ਦੇ ਜਿਹੜੇ ਲੋਕ ਨੇ ਤਾਂ ਉਹਨਾਂ ਨੂੰ ਵੀ ਪਤਾ ਲੱਗ ਸਕੇ, ਉਹ ਅਫਵਾਹਾਂ ਦੇ ਵਿੱਚ ਹੀ ਉਲਝੇ ਨਾ ਰਹਿਣ।